ਮਨ ਨੂੰ ਟਿਕਾਉਣਾ ਕਿਵੇਂ ਆ, ਮਨ ਨੂੰ ਗੁਰੂ ਨਾਲ ਜੋੜਨਾ ਕਿਵੇਂ ਆ, ਇਹ ਭੇਦ ਗੁਰੂ ਆਪ ਬਖਸ਼ਿਸ਼ ਕਰਦੇ ਆ। ਤੇ ਜਿਹੜੇ ਸਤਸੰਗੀ ਗੁਰਮੁਖ ਲੋਕ ਐ, ਇਹਦੀ ਪ੍ਰਾਪਤੀ ਲਈ ਬਾਰ-ਬਾਰ ਗੁਰੂ ਮਹਾਰਾਜ ਦੇ ਦਰ ਤੇ ਨਮਸਕਾਰ ਕਰਕੇ ਗੁਰੂ ਸੰਗਤਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਇਹ ਸੰਗਤ ਹੈ ਜਿਹੜੀ ਭਾਗਾਂ ਦੇ ਨਾਲ ਮਿਲਦੀ ਹੈ। ਜੀਵਨ ਚੁਰਾਸੀ ਲੱਖ ਜੂਨੀ ਦੇ ਚੱਕਰ ਦੇ ਵਿੱਚੋਂ ਸ੍ਰੇਸ਼ਟ ਸਮਾਂ ਹੈ। ਜਿਵੇਂ ਵਿਦਵਾਨ ਬੜੇ ਗੁਣੀ ਲੋਕਾਂ ਦਾ ਕਥਨ ਹੈ ਬਈ ਕੋਈ ਮਨੁੱਖ ਖੂਹ ਦੇ ਵਿੱਚ ਡਿੱਗ ਪਿਆ, ਖੂਹੇ ਦੇ ਵਿੱਚ ਜਾਂਦੀ ਖੂਹ 'ਚ ਗਿਰ ਗਿਆ। ਉਹ ਇੱਕ ਇੱਕ ਪੌੜੀ ਚੜ੍ਹਦਾ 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 ਤੇ ਅਖੀਰ ਮੌਣ ਤੇ ਆ ਜਾਂਦਾ। ਮੌਣ ਦਾ ਮਤਲਬ ਹੈ ਖੂਹ ਦਾ ਕਿਨਾਰਾ। ਹੁਣ ਇੱਕ ਪੈਰ ਤਾਂ ਮੌਣ ਦੇ ਅੰਦਰ ਹੈ, ਇੱਕ ਪੈਰ ਮੌਣ ਦੇ ਉੱਤੇ ਹੈ। ਜੇ ਤਾਂ ਗੁਰੂ ਨੇ ਕਿਰਪਾ ਕਰੀ, ਸਾਡਾ ਹੱਥ ਫੜ ਕੇ ਸਾਨੂੰ ਅੱਗੇ ਤੋਰ ਲਿਆ, ਫਿਰ ਅਸੀਂ ਚੁਰਾਸੀ ਦੇ ਚੱਕਰ ਚੋਂ ਬਾਹਰ ਨਿਕਲ ਜਾਂਦੇ ਆ। ਤੇ ਜੇ ਗੁਰੂ ਦੀ ਨਜ਼ਰ 'ਚ ਨਾ ਆਏ ਤੇ ਉੱਥੋਂ ਪੈਰ ਤਿਲਕ ਗਿਆ, ਫਿਰ ਪਤਾ ਨਹੀਂ ਕਿੰਨਾ ਗਹਿਰਾਈ ਦੇ ਵਿੱਚ ਜਾ ਕੇ ਜੀਵ ਗਿਰਦਾ। ਫਿਰ ਉਹਨੂੰ ਉਸੇ ਤਰ੍ਹਾਂ ਇੱਕ ਇੱਕ ਪੌੜੀ ਦੇ ਉੱਤੋਂ ਦੀ ਚੜ੍ਹ ਕੇ ਕਿਨਾਰੇ ਲੱਗਣਾ ਪੈਂਦਾ। ਇਸ ਲਈ ਇਹ ਜਿਹੜਾ ਮਨੁੱਖਾ ਜਨਮ ਹੈ, ਗੁਰੂ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਜੀਵ, ਕੇਵਲ ਤੋਂ ਕੇਵਲ ਵਾਹਿਗੁਰੂ ਦੇ ਨਾਮ ਦੇ ਨਾਲ ਤੇਰਾ ਛੁਟਕਾਰਾ ਹੋਣਾ। ਇਹ ਗੁਰੂ ਮਹਾਰਾਜ ਦੀ ਸੰਗਤ ਵਿੱਚ ਆ ਕੇ, ਗੁਰੂ ਦੇ ਸਨਮੁਖ ਬੈਠ ਕੇ, ਦਰਸ਼ਨ ਦੀਦਾਰ ਕਰਕੇ ਫਿਰ ਸਾਨੂੰ ਜੀਵਨ ਦੀਆਂ ਬਖਸ਼ਿਸ਼ਾਂ ਗੁਰੂ ਆਪ ਬਖਸ਼ਿਸ਼ ਕਰਦੇ ਆ। ਤੇ ਉਹਨਾਂ ਵਿੱਚੋਂ ਸੇਵਾ, ਸਤਸੰਗ, ਦਾਨ, ਨਾਮ ਇਹ ਖਜ਼ਾਨੇ ਆ। ਇਹਨਾਂ ਖਜ਼ਾਨਿਆਂ ਦੀ ਪ੍ਰਾਪਤੀ ਲਈ ਸਾਨੂੰ ਸੰਘਰਸ਼ ਕਰਨਾ ਪੈਂਦਾ। ਪਹਿਲਾਂ ਇੱਕ ਇੱਕ ਮੰਜ਼ਲ ਨੂੰ ਸਰ ਕਰਨਾ, ਸੇਵਾ ਕਰਨੀ ਹੈ। ਹੌਲੀ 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 ਸੇਵਾ ਕਰਦਿਆਂ ਕਰਦਿਆਂ ਅਵਸਥਾ ਮਿਲਦੀ ਹੈ, ਸੇਵਾਦਾਰ ਬਣ ਜਾਈਦਾ।
ਸਤਸੰਗ ਕਰਦਿਆਂ ਕਰਦਿਆਂ ਸਤਸੰਗੀ ਬਣ ਜਾਈਦਾ। ਇਸੇ ਤਰ੍ਹਾਂ ਅੱਗੇ ਫਿਰ ਜੀਵ ਕਰਮ ਹੈ, ਗੁਰੂ ਦੇ ਦਰਸਾਏ ਹੋਏ ਰਸਤੇ ਤੇ ਚੱਲਦਿਆਂ ਚੱਲਦਿਆਂ ਆਪਣਾ ਸਹੀ ਰਸਤਾ ਅਪਣਾ ਲੈਂਦਾ, ਜਿਹਨੂੰ ਕਹਿੰਦੇ ਆ ਗੋਬਿੰਦ ਮਾਰਗ, ਗੁਰੂ ਦਾ ਮਾਰਗ, ਗੁਰੂ ਦਾ ਰਸਤਾ। ਉਹਦੇ ਤੇ ਚੱਲ ਕੇ ਹੀ ਜੀਵ ਟਿਕਾਣੇ ਪਹੁੰਚਦਾ। ਤੇ ਆਪਾਂ ਭਾਗਾਂ ਵਾਲੇ ਗੁਰ ਸੰਗਤ ਹੈ ਜਿਹੜੇ ਗੁਰੂ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਆ ਸੁਭਾਗ ਸਮਿਆਂ ਦੀ ਵਾਰ-ਵਾਰ ਪ੍ਰਾਪਤੀ ਕਰਦੇ ਆਂ।